ਸੁਖਬੀਰ ਸਿੰਘ ਬਾਦਲ ਇਸ ਵੇਲੇ ਵਿਵਾਦਾਂ 'ਚ ਘਿਰੇ ਹੋਏ ਨੇ। ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿੱਥੇ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਜਿਹੜਾ ਮਾਮਲਾ ਲੰਬਿਤ ਹੈ ਉਸ ਨੂੰ ਲੈ ਕੇ ਸਜ਼ਾ ਉਡੀਕੀ ਜਾ ਰਹੀ ਹੈ, ਸੇਵਾ ਉਡੀਕੀ ਜਾ ਰਹੀ ਹੈ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੱਖ-ਵੱਖ ਟਿੱਪਣੀਆਂ ਆਉਣੀਆਂ ਸ਼ੁਰੂ ਹੋ ਗਈਆਂ। ਕਿਤੇ ਕੋਈ ਕਹਿੰਦਾ ਕਿ ਪੰਥ ਵਿੱਚੋਂ ਛੇਕ ਦੇਣਾ ਚਾਹੀਦਾ, ਕਿਤੇ ਕੋਈ ਕਹਿੰਦਾ ਕਿ ਸਜ਼ਾ ਦੇਣੀ ਚਾਹੀਦੀ ਹੈ ਸੁਖਬੀਰ ਬਾਦਲ ਨੂੰ, ਕੋਈ ਕਹਿੰਦਾ ਸਿਆਸਤ ਤੋਂ ਬਾਹਰ ਕਰ ਦੇਣਾ ਚਾਹੀਦਾ, ਲਾਂਭੇ ਕਰ ਦੇਣਾ ਚਾਹੀਦਾ ਹੈ, ਆਉਣ ਨਹੀਂ ਦੇਣਾ ਚਾਹੀਦਾ। ਪਰ ਹੁਣ ਇੱਕ ਇਹੋ ਜਿਹੀ ਟਿੱਪਣੀ ਜਿਸ ਨੇ ਸੁਖਬੀਰ ਸਿੰਘ ਬਾਦਲ ਅਤੇ S G P C ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਰੱਖ ਦਿੱਤੀਆਂ। ਸੁਖਬੀਰ ਸਿੰਘ ਬਾਦਲ ਦੇ ਉੱਤੇ ਇਲਜ਼ਾਮ ਲਾਇਆ ਗਿਆ ਕਿ ਗੁਰੂ ਦੀ ਗੋਲਕ ਦਾ ਗਲਤ ਇਸਤੇਮਾਲ ਕੀਤਾ ਗਿਆ ਔਰ ਇਹ ਇਲਜ਼ਾਮ ਹੋਰ ਕਿਸੇ ਨੇ ਨਹੀਂ ਸਗੋਂ ਸਿਮਰਨਜੀਤ ਸਿੰਘ ਮਾਨ ਦੇ ਸੁਪੁੱਤਰ ਇਮਾਨ ਸਿੰਘ ਮਾਨ ਨੇ ਲਾਇਆ ਔਰ ਵੱਡੇ ਇਲਜ਼ਾਮ ਲਾਉਂਦਿਆਂ ਇਮਾਨ ਸਿੰਘ ਮਾਨ ਨਜ਼ਰ ਆਏ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਗੁਰੂ ਘਰ ਦਾ ਪੈਸਾ ਜਿਹੜਾ ਉਹ ਆਪਣੇ ਹਿੱਤਾਂ ਵਾਸਤੇ ਵਰਤਿਆ, ਨਾ ਕਿ ਗੁਰੂ ਘਰਾਂ ਦੇ ਉੱਤੇ ਵਰਤਿਆ। ਉਹਨਾਂ ਨੇ ਵੱਡੇ ਇਲਜ਼ਾਮ ਲਾਏ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ। ਹਾਲਾਂਕਿ ਹੁਣ ਤੱਕ ਵੱਖ-ਵੱਖ ਇਲਜ਼ਾਮ ਸੌਦਾ ਸਾਧ ਨੂੰ ਲੈ ਕੇ ਲੱਗਦੇ ਆਏ ਨੇ, ਬੇਅਦਬੀ ਮਾਮਲੇ ਨੂੰ ਲੈ ਕੇ ਲੱਗਦੇ ਆਏ ਨੇ, ਗੋਲੀकांਡ ਨੂੰ ਲੈ ਕੇ ਲੱਗਦੇ ਆਏ ਨੇ, ਪਰ ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਹੋਰ ਵੱਡਾ ਇਲਜ਼ਾਮ ਇਮਾਨ ਸਿੰਘ ਮਾਨ ਲਾਉਂਦੇ, ਸਿਮਰਨਜੀਤ ਸਿੰਘ ਮਾਨ ਦੇ ਪੁੱਤਰ ਲਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਗੁਰੂ ਘਰ ਦੇ ਪੈਸੇ ਦਾ ਗਲਤ ਇਸਤੇਮਾਲ ਸੁਖਬੀਰ ਬਾਦਲ ਨੇ ਕੀਤਾ, ਪਰ ਉਹਨਾਂ ਨੇ ਇਸ ਤਰ੍ਹਾਂ ਕਿਉਂ ਕਿਹਾ? ਸੁਖਬੀਰ ਸਿੰਘ ਬਾਦਲ ਨੇ ਗੁਰੂ ਘਰ ਦੇ ਪੈਸੇ ਨਾਲ ਕੀਤਾ ਕੀ ਹੈ? ਆਓ ਇਮਾਨ ਸਿੰਘ ਮਾਨ ਦੇ ਮੂੰਹੋਂ ਸੁਣਦੇ ਹਾਂ।
ਇਹਦਾ ਆਪ ਦਾ ਨਿੱਜੀ ਸੀਏ ਸਤਿੰਦਰਪਾਲ ਸਿੰਘ ਕੋਹਲੀ, ਉਹਨੂੰ ਡੇਢ ਕਰੋੜ ਰੁਪਈਆ ਸਾਲ ਦਾ ਆਡੀਟਰ ਵਾਸਤੇ ਦਿੱਤਾ ਜਾਂਦਾ ਸੀਗਾ, ਪਰ ਜਦ ਤਿੰਨ ਸੌ ਅਠਾਈ ਸਰੂਪਾਂ ਦਾ ਕੇਸ ਉੱਠਿਆ, ਇਹਦੇ ਇਹਨੇ ਆਪ ਬਿਆਨ ਅਕਾਲ ਤਖਤ ਸਾਹਿਬ ਦੀ ਰਿਪੋਰਟ 'ਚ ਦਿੱਤਾ ਹੈ ਕਿ ਮੈਂ ਇੱਕ ਵਾਰੀ ਵੀ ਆਡਿਟ ਨਹੀਂ ਕੀਤਾ। ਫੇਰ ਜਿਹੜਾ ਦਸ ਕਰੋੜ ਸੱਤ ਸਾਲਾਂ 'ਚ ਇਹਨੂੰ ਗਿਆ, ਉਹ ਕਿਹਦੇ ਲਈ ਗਿਆ? ਇਹਦੇ ਵਾਸਤੇ ਐਗਜ਼ੈਕਟਿਵ ਕਮੇਟੀ ਨੇ ਇਹਦੀ ਤਨਖਾਹ ਵਾਪਸ ਲੈਣ ਵਾਸਤੇ ਮਤਾ ਵੀ ਪਾਇਆ ਹੋਇਆ, ਉਹ ਲਾਗੂ ਕਿਉਂ ਨਹੀਂ ਕੀਤਾ? ਸੁਖਬੀਰ ਸਿੰਘ ਬਾਦਲ ਨੇ ਤਨਖਾਹ ਐਸਜੀਪੀਸੀ ਤੋਂ ਲਿੱਤੀ ਹੈ, ਕਿਸ ਰੂਪ 'ਚ? ਆਪਣੇ ਬੰਦੇ ਉਰੇ ਮੁਲਾਜ਼ਮ ਭਰਤੀ ਕਰਕੇ ਗੁਰੂ ਘਰ ਦੇ ਪੈਸੇ ਨਾਲ ਉਹਨਾਂ ਦੀਆਂ ਤਨਖਾਹਾਂ ਭਰਾਈਆਂ। ਕੰਮ ਉਹ ਸੀਏ ਔਰਬਿਟ ਕੰਪਨੀ ਪੀਟੀਸੀ ਦਾ ਕਰਦਾ ਹੈ। ਪੀਟੀਸੀ ਦੇ ਪ੍ਰਸਾਰ ਰਾਹੀਂ ਉਹਨੇ ਗੁਰਬਾਣੀ ਤੇ ਜਿਹੜੇ ਆਪਣੇ ਕੀਰਤਨ ਦਰਬਾਰ ਹੈ, ਉਹਦੇ ਰਾਹੀਂ ਆਪਣੇ ਮੀਡੀਆ ਚੈਨਲ ਦਾ ਜਿਹੜਾ ਪੈਸਾ ਬਹੁਤ ਦੱਬ ਕੇ ਕਮਾਇਆ, ਇਸ ਰਾਹੀਂ ਵੀ ਉਹ ਤਨਖਾਹੀਆ ਹੈਗਾ। ਇਸ ਪਰਿਵਾਰ ਨੇ ਜੋ ਲੁੱਟ ਗੁਰੂ ਘਰ ਦੀ ਕੀਤੀ ਹੈ, ਉਹਦਾ ਵੀ ਵੇਰਵਾ ਅਕਾਲ ਤਖਤ ਸਾਹਿਬ ਨੂੰ ਲੈ ਕੇ ਫੇਰ ਇਹਨਾਂ ਦੇ ਉੱਤੇ ਸਜ਼ਾ ਲਾਗੂ ਕਰਨੀ ਚਾਹੀਦੀ ਹੈ। ਇਹ ਬਹੁਤ ਸਮੇਂ ਦੀ ਸਾਡੀ ਮੰਗ ਹੈ। ਅਸੀਂ ਕਹਿੰਦੇ ਹਾਂ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਜਿੰਨੀ ਦੇਰ ਵੇਰਵਾ ਨਹੀਂ ਦਿੰਦੇ ਕਿ ਕਿੱਥੇ ਉਹ ਸਥਾਪਿਤ ਹੈਗੇ ਆ, ਕਿਸ ਹਾਲਾਤ 'ਚ ਹੈਗੇ ਆ, ਕਿਤੇ ਉਹਨਾਂ ਦਾ ਹਾਲ ਜੋ ਬਰਗਾੜੀ 'ਚ ਅਸੀਂ ਦੇਖਿਆ, ਗੁਰੂ ਸਾਹਿਬ ਦੇ ਅੰਗ ਪਾੜ ਕੇ ਸਾੜ ਕੇ ਗੰਦੀਆਂ ਨਾਲੀਆਂ 'ਚ ਸੁੱਟੇ ਹੋਏ, ਉਹ ਨਾ ਹੁੰਦਾ ਹੋਏ, ਇਹ ਦੱਸਣ ਕਿੱਥੇ ਹੈ, ਤੇ ਜੇ ਨਹੀਂ ਇਹਨਾਂ ਨੂੰ ਪਤਾ ਫਿਰ ਕ੍ਰਿਮੀਨਲ ਕੇਸ ਪਾਉਣ। ਜਿਹੜੇ ਅੱਜ ਕਹਿੰਦੇ ਆ ਛੋਟੇ ਮੁਲਾਜ਼ਮਾਂ ਨੇ ਇਹਨਾਂ ਨੇ ਇਹ ਚੋਰੀਆਂ ਕੀਤੀਆਂ, ਫਿਰ ਮੈਨੂੰ ਦੱਸੋ ਉਹ ਰਜਿਸਟਰਾਂ ਦੀ ਚੈਕਿੰਗ ਜਿਹੜੀ ਹੁੰਦੀ ਹੈ ਉਹ ਇਹਨਾਂ ਦੇ ਸਕੱਤਰਾਂ ਨੇ ਵੀ ਕਰਨੀ ਹੁੰਦੀ ਹੈ, ਉੱਚ ਅਧਿਕਾਰਾਂ ਨੇ ਵੀ ਕਰਨੀ ਹੁੰਦੀ ਹੈ, ਉਸ ਤੋਂ ਇਲਾਵਾ ਫਿਰ ਆਡੀਟਰ ਨੇ ਕਰਨੀ ਹੁੰਦੀ ਹੈ। ਇੰਨੇ ਸਾਲ ਇਹ ਲਾਪਤਾ ਕਿਵੇਂ ਹੋਏ? ਇਹ ਬਹੁਤ ਵੱਡੇ ਸਵਾਲ ਸਾਡੇ ਸਾਹਮਣੇ ਹੈ।